ਖਬਰ ਲੈਂਦੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਸਥਿਤ ਸੈਨਿਕ ਚੌਕ ਵਿਖੇ ਝੰਡਾ ਲਹਿਰਾਉਣ ਦੀ ਰਸਮ ਦੇ ਨਾਲ ਨਾਲ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਵੀ ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਨਵਜੋਤ ਗਰੋਵਰ, ਕੁਮਾਰ ਅਮਿਤ ਅਤੇ ਹਰਪਾਲ ਔਜਲਾ ਮੌਜੂਦ ਰਹੇ। ਉੱਥੇ ਹੀ ਸੰਗਤਾਂ ਦੇ ਲਈ ਵਿਸ਼ੇਸ਼ ਤੌਰ ਤੇ ਲੰਗਰ ਵੀ ਲਗਾਇਆ ਗਿਆ।
ਜਨਵਰੀ ਨੂੰ ਅਸੀਂ ਸੈਣੀ ਚੌਕ ਵਿਖੇ ਝੰਡਾ ਲਹਿਰਾਇਆ ਵਾ ਸਾਰੀ ਟੀਮ ਨਾਲ। ਹਾਊਸਿੰਗ ਬੋਰਡ ਦੇ ਵਾਸੀਆਂ ਨੇ ਬੜਾ ਵਧੀਆ ਪ੍ਰੋਗਰਾਮ ਰੱਖਿਆ ਵਾ ਤੇ ਇਹ ਬਹੁਤ ਸੋਹਣਾ ਮੈਸੇਜ ਹੈ ਇਲਾਕੇ ਨਿਵਾਸੀਆਂ ਨੂੰ ਕਿ ਇਸ ਦਿਨ ਕਿਉਂ 26 ਜਨਵਰੀ ਮਨਾਇਆ ਜਾਂਦਾ। ਇਹ 1950 ਦੇ ਵਿੱਚ ਇਹ ਸੰਵਿਧਾਨ ਲਾਗੂ ਹੋਇਆ ਸੀ। ਇਹਦੇ ਵਿੱਚ ਦੱਸਦਾ ਵਾ ਕੱਲੇ ਕੱਲੇ ਇਨਸਾਨ ਨੂੰ, ਬੱਚਿਆਂ ਨੂੰ ਕਿ ਤੁਹਾਡਾ ਕੀ ਰਾਈਟ ਟੂ ਕਨਸਟੀਟਿਊਸ਼ਨ ਹੈਗਾ ਤੁਹਾਡਾ, ਕੀ ਤੁਹਾਡੇ ਹੱਕ ਹੈਗੇ ਆ, ਹੱਕਾਂ ਲਈ ਕਿੱਦਾਂ ਖਲੋਣਾ ਵਾ। ਸੋ ਇਹ ਬਹੁਤ ਵੱਡਾ ਤੋਹਫਾ ਵਾ ਸਾਡੇ ਦੇਸ਼ ਵਾਸਤੇ। ਸੋ ਮੈਂ ਚਾਹੁੰਦਾ ਤੁਹਾਡੇ ਮੀਡੀਆ ਥਰੂ ਪਤਾ ਲੱਗੇ ਕਿ ਇਹ 26 ਜਨਵਰੀ ਨੂੰ ਕੀ ਕੀ ਮਹੱਤਵ ਹੈਗਾ ਵਾ। ਤੇ ਉੱਤੋਂ ਅੱਜ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਜੀ ਦਾ ਜਨਮ ਦਿਹਾੜਾ ਵਾ। ਸੋ ਸਮੂਹ ਸੰਗਤ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਵਾ ਤੇ ਅਰਦਾਸ ਕਰਦਾ ਕਿ ਜਿੱਦਾਂ ਦਾ ਉਹਨਾਂ ਨੇ ਜੀਵਨ ਜੀਆ ਸੀ, ਉਹੋ ਜਿਹੇ ਜੀਵਨ 'ਤੇ ਆਪਾਂ ਵੀ ਕੁਛ ਨਾ ਕੁਛ ਕਰ ਸਕੀਏ, ਤਾਂ ਕਿ ਇਹ ਬੜਾ ਵੱਡਾ ਮੋਟੀਵੇਸ਼ਨਲ ਸਾਡੇ ਲੀਡਰ ਰਹੇ ਆ ਬਾਬਾ ਜੀ। ਸੋ ਮੈਂ ਆਸ ਕਰਦਾ ਕਿ ਜਿਹੜਾ ਯੂਥ ਆ, ਉਹ ਵੀ ਇਸ ਪਾਸੇ ਤੁਰੇ। ਧੰਨਵਾਦ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ। ਮੈਂ ਤੇ ਉਸ ਦਰ ਦਾ, ਬਾਬਾ ਦੀਪ ਸਿੰਘ ਦੇ ਦਰ ਦਾ ਨੌਕਰ ਹਾਂ। ਮੈਨੂੰ ਬਹੁਤ ਖੁਸ਼ੀ ਹੈ। ਸਾਡੇ ਅੰਮ੍ਰਿਤਸਰ ਦੇ ਵਿੱਚ ਇੱਕ ਤਿਉਹਾਰ ਹੁੰਦਾ ਅੱਜ ਬਾਬਾ ਦੀਪ ਸਿੰਘ ਦਾ ਦਿਹਾੜਾ ਹੈ। ਲੋਕਾਂ ਦਾ ਘਰਾਂ ਦੇ ਵਿੱਚ, ਹਰ ਘਰ ਦੇ ਵਿੱਚ ਬਾਬਾ ਦੀਪ ਸਿੰਘ ਦਾ ਜਨਮ ਦਿਨ ਮਨਾਇਆ ਜਾਂਦਾ ਹੈ, ਕਿਉਂਕਿ ਬਾਬਾ ਦੀਪ ਸਿੰਘ ਮਹਾਰਾਜ ਦੇ ਘਰੋਂ ਮੈਂ ਜੋ ਮੰਗਿਆ, ਜਿੰਨੀ ਵਾਰੀ ਮੈਂ ਨੱਕ ਰਗੜ ਕੇ ਮੰਗਿਆ, ਮੈਨੂੰ ਉੱਥੋਂ ਹੋਰ ਵੱਧ ਕੇ ਮੈਨੂੰ ਉੱਥੇ ਖੁਸ਼ੀ ਪ੍ਰਾਪਤ ਹੋਈ ਹੈ। ਮੈਨੂੰ ਜੋ ਵੀ ਚੀਜ਼ ਮੰਗੀ, ਮੈਨੂੰ ਲੋੜ ਨਾਲੋਂ ਵੱਧ ਮਿਲੀ ਹੈ। ਜੇ ਅੱਜ ਜੋ ਵੀ ਮੈਂ ਹਾਂ, ਉਸ ਬਾਬਾ ਦੀਪ ਸਿੰਘ ਦੇ ਦਰ ਦਾ ਨੌਕਰ ਹਾਂ। ਬਾਬਾ ਦੀਪ ਸਿੰਘ ਦੇ ਦਰ ਤੇ ਆਸ਼ੀਰਵਾਦ ਲੈ ਕੇ ਹੀ ਤੁਹਾਡੇ ਵਿੱਚ ਅੱਜ ਜੋ ਵੀ ਹਾਂ, ਮੈਂ ਉਹਨਾਂ ਦੇ ਕਰਕੇ ਹੀ ਹਾਂ। ਤੇ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਤੇ ਉਹਨਾਂ ਦੀ ਸ਼ਹੀਦੀ ਨੂੰ ਦਿਲੋਂ ਨਮਨ।
ਸਰ, ਹਰ ਜਗ੍ਹਾ ਤੇ ਲੰਗਰ ਵੀ ਲਗਾਏ ਜਾਂਦੇ ਨੇ ਅੱਜ
ਅੱਜ ਤਾਂ ਦੱਸਿਆ ਤੇ ਆ, ਹਰ ਸ਼ਹਿਰ ਦੇ ਵਿੱਚ ਪੰਜਾਬ, ਖਾਸ ਕਰਕੇ ਅੰਮ੍ਰਿਤਸਰ ਬਾਬਾ ਦੀਪ ਸਿੰਘ ਦਾ, ਤੁਸੀਂ ਦੇਖੋ ਜਿੱਥੇ ਬਾਬਾ ਦੀਪ ਸਿੰਘ ਦਾ ਜਨਮ ਸਥਾਨ ਹੈ, ਪੋਹਵਿੰਡ ਸਾਹਿਬ ਤੋਂ ਲੈ ਕੇ ਸ਼ਹੀਦਾਂ ਸਾਹਿਬ ਤੱਕ ਤੁਸੀਂ ਦੇਖੋ, ਐਸਾ ਕੋਈ ਪਿੰਡ ਨਹੀਂ ਹੋਣਾ, ਐਸਾ ਕੋਈ ਘਰ ਨਹੀਂ ਹੋਣਾ ਜਿੱਥੇ ਬਾਬਾ ਦੀਪ ਸਿੰਘ ਦਾ ਦਿਹਾੜਾ ਨਾ ਮਨਾਇਆ ਜਾਵੇ।
ਠੀਕ ਹੈ।
ਸਭ ਤੋਂ ਪਹਿਲਾਂ ਜਿਹੜਾ ਅੱਜ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਉਤਸਵ ਹੈ, ਉਹਦੇ ਲਈ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਨਾਲ ਦੀ ਨਾਲ ਅੱਜ 26 ਜਨਵਰੀ ਸਾਡੇ ਦੇਸ਼ ਦਾ 75ਵਾਂ ਗਣਤੰਤਰ ਦਿਵਸ ਵੀ ਮਨਾਇਆ ਜਾ ਰਿਹਾ ਹੈ, ਉਹਦੇ ਲਈ ਵੀ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਅੱਜ ਦੇ ਦਿਨ 26 ਜਨਵਰੀ 'ਚ ਪੂਰੇ ਦੇਸ਼ 'ਚ 1950 'ਚ ਜਿਹੜਾ ਸੰਵਿਧਾਨ ਬਾਬਾ ਸਾਹਿਬ ਨੇ ਬਣਾਇਆ, ਲਿਖਿਆ, ਉਹਨੂੰ ਲਾਗੂ ਕੀਤਾ ਗਿਆ ਸੀ, ਤਾਂ ਹੀ ਇਹ ਦੇਸ਼, ਸਾਰੇ ਦੇਸ਼ ਵਾਸੀ, ਸਾਰਾ ਦੇਸ਼, ਜਿਹੜੀ ਸਟੇਟ ਹੈ ਇਕੱਠੀ ਹੋਈ ਤੇ ਭਾਰਤ ਦੇਸ਼ ਕਹਿਲਾਇਆ ਗਿਆ।
ਇਹਦੇ ਲਈ ਮੈਂ ਆਪਣੇ ਬਾਬਾ ਸਾਹਿਬ ਨੂੰ ਯਾਦ ਕਰਦਾ ਹੋਇਆ ਇਹੀ ਸੰਦੇਸ਼ ਦਵਾਂਗਾ ਕਿ ਅਸੀਂ ਉਹਨਾਂ ਦੇ ਜਿਹੜੇ ਕੰਮ ਸੀ, ਉਹਨਾਂ ਨੇ ਜਿਹੜੇ ਦੇਸ਼ ਲਈ ਜੋ ਵੀ ਕੀਤਾ, ਅਸੀਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲੀਏ ਤੇ ਆਪਣੇ ਦੇਸ਼ ਨੂੰ ਉੱਚੀ ਬੁਲੰਦੀਆਂ ਤੇ ਲੈ ਕੇ ਜਾਈਏ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ। ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 26 ਜਨਵਰੀ ਨੂੰ ਬਾਬਾ ਅੰਬੇਦਕਰ ਚੌਂਕ ਵਿੱਚ ਝੰਡਾ ਲਹਿਰਾਇਆ ਗਿਆ। ਇਹ ਸਾਡੇ ਬਾਬਾ ਸਾਹਿਬ ਸਾਡੇ ਸੰਵਿਧਾਨ ਨਿਰਮਾਤਾ ਵਾ, ਉਹਨਾਂ ਦੇ ਸੰਵਿਧਾਨ ਤੇ ਹੀ ਅਸੀਂ ਚੱਲ ਰਹੇ ਹਾਂ। ਸਾਰਿਆਂ ਨੂੰ, ਮੇਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ। ਤੇ ਮੇਰੇ ਸਤਿਕਾਰਯੋਗ ਕੁਮਾਰ ਅਮਿਤ ਜੀ, ਹਲਕਾ ਵੈਸਟ ਦੇ ਐਮਐਲਏ, ਉਹਨਾਂ ਨੂੰ ਵੀ ਮੇਰੇ ਵੱਲੋਂ ਆਉਣ ਤੇ ਬਹੁਤ ਧੰਨਵਾਦ ਤੇ ਉਹਨਾਂ ਨੂੰ ਵੀ ਬਾਬਾ ਜੀ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ।
Aone punjabi tv ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।